ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰਗ ਗੁਰਪ੍ਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸੱਚ ਨਾਨਕ ਹੋਸੀ ਵੀ ਸੱਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰ ਰਸਾਬ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਕਾਲ ਮੂਰਤ ਐ ਜੋਨੀ ਸੇ ਪੰਵ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਭੰਗ ਗੁਰ ਪ੍ਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਸੇ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰਗ ਗੁਰ ਪਰਸਾਦ ਜਪ ਆਦੇ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋ ਨੇ ਸੇ ਭੰਗ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰਗ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਸੇ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰਗ ਗੁਰ ਪਰਸਾਦ ਜਪ ਆਦੇ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਹੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਜੋ ਨੇ ਸੇ ਭੰਗ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋ ਨੀਸੇ ਪੰਗ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਸੇ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰਗ ਗੁਰ ਪਰਸਾਦ ਜਾਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋ ਨੀ ਸੇ ਭੰਵ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਕੇ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋ ਨੀਸੈ ਪੰਗ ਗੁਰ ਪਰਸਾਦ ਚਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਸੇ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋਨੀ ਸੇ ਪੰਗ ਗੁਰ ਪਰਸਾਦ ਜਪ சுா சச்சி சச்ச நானஹிவி சோக்க சத்நாபு நிர்போ நாலமூத்த ਜੋ ਨੀ ਸੇ ਪੰਗ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਏ ਵੀ ਸਚ ਨਾਨਕ ਹੋਸੀ ਵੀ ਸਚ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੇਰ ਅਕਾਲ ਮੂਰਤ ਐ ਜੋ ਨੀਸੈ ਪੰਗ ਗੁਰ ਪਰਸਾਦ ਜਪ ਆਦ ਸਚ ਜੋ ਕਾਦ ਸਚ ਤੇ ਵੀ ਸਚ ਨਾਨਕ ਹੋਸੀ ਵੇ ਸੱਚ